ਤਾਂ ਜਿੱਥੇ ਭਵਾਨੀਗੜ੍ਹ ਦੀ ਹਰ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ, ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਫੱਗੂ ਵਾਲਾ ਰੋਡ ਹੈ। ਤਾਂ ਜਿਸ ਤਰ੍ਹਾਂ ਲਗਾਤਾਰ Malwa mv ਦੇ ਵੱਲੋਂ ਵੀ ਆਵਾਜ਼ ਚੱਕੀ ਜਾਂਦੀ ਹੈ ਕਿ ਇਹਨਾਂ ਪਸ਼ੂਆਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਨੈਸ਼ਨਲ ਹਾਈਵੇ ਤੇ ਕੋਈ ਹਾਦਸਾ ਨਾ ਵਾਪਰ ਸਕੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਇੱਕ ਜਿਹੜਾ ਪਸ਼ੂ ਹੈ ਤਾਂ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਇਹਨੂੰ ਹਾਲੇ ਤੱਕ ਜਿਹੜਾ ਚੱਕਿਆ ਵੀ ਨਹੀਂ ਗਿਆ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਪ੍ਰਸ਼ਾਸਨ ਦੇ ਵੱਲੋਂ ਹਾਲੇ ਤੱਕ ਇਸ ਦਾ ਕੋਈ ਹੱਲ ਤੱਕ ਨਹੀਂ ਕੀਤਾ ਗਿਆ। ਤਾਂ ਲਗਾਤਾਰ ਸਾਡੇ ਵੱਲੋਂ ਵੀ ਇਸ ਚੀਜ਼ ਤੇ ਆਵਾਜ਼ ਚੁੱਕੀ ਜਾਂਦੀ ਹੈ ਕਿ ਲਗਾਤਾਰ ਹਾਦਸੇ ਹੋ ਰਹੇ ਨੇ, ਪ੍ਰਸ਼ਾਸਨ ਇਸ ਤੇ ਕੋਈ ਪੱਕਾ ਪ੍ਰਬੰਧ ਕਰੇ। ਨੈਸ਼ਨਲ ਹਾਈਵੇ ਤੇ ਲਾਈਵ ਤਸਵੀਰਾਂ ਇਹ ਦਿਖਾਊਂਗਾ ਕਿ ਕਿਸ ਤਰ੍ਹਾਂ ਜਿਹੜੇ ਅਵਾਰਾ ਪਸ਼ੂ ਨੇ ਉਹ ਰੋਡ ਤੇ ਨਜ਼ਰ ਆ ਰਹੇ ਨੇ। ਤਾਂ ਚਾਰ ਚਫੇਰੇ ਦੇਖ ਸਕਦੇ ਹੋ, ਇੱਕ ਵੀ ਲਾਈਟ ਨਹੀਂ ਜਿਹੜੀ ਚੱਲ ਰਹੀ ਮੇਨ ਰੋਡ ਤੇ। ਇੱਕ ਵੀ ਲਾਈਟ ਤੁਹਾਨੂੰ ਨਜ਼ਰ ਆਉਂਦੀ ਹੈ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੀ ਕਰੋ। ਅਸੀਂ ਹਰ ਇੱਕ ਲੋਕ ਲੋਕਾਂ ਦੇ ਹੱਕ ਦੀ ਆਵਾਜ਼ ਚੁੱਕਦੇ ਹਾਂ। ਤਾਂ ਇੱਕ ਵੀ ਜਿਹੜੀ ਲਾਈਟ ਦਾ ਪ੍ਰਬੰਧ ਨਹੀਂ, ਤਾਂ ਅਵਾਰਾ ਪਸ਼ੂ ਇਸ ਤਰ੍ਹਾਂ ਰੋਡ ਤੇ ਫਿਰ ਰਹੇ ਹੁੰਦੇ ਨੇ, ਤਾਂ ਜਿਸ ਤਰ੍ਹਾਂ ਖੁਦ ਜਿਹੜਾ ਹਾਦਸੇ ਨੂੰ ਬੁਲਾਵਾ ਦੇ ਰਹੇ ਹੋਣ। ਤਾਂ ਇੱਕ ਤਸਵੀਰ ਦੇਖ ਸਕਦੇ ਹੋ, ਮੈਂ ਤੁਹਾਨੂੰ ਕਹੂੰਗਾ ਦੇਖੋ ਗੱਡੀ ਦੀ ਗੱਡੀ, ਜਿਸ ਤਰ੍ਹਾਂ ਨੈਸ਼ਨਲ ਹਾਈਵੇ ਹੈ ਤਾਂ ਕਿਸ ਤਰ੍ਹਾਂ ਇਹ ਅਵਾਰਾ ਪਸ਼ੂ ਮੇਨ ਸੜਕ ਦੇ ਵਿਚਾਲੇ ਬੈਠਾ ਹੈ। ਇੱਕ ਵੀ ਲਾਈਟ ਨਹੀਂ ਹੈਗੀ। ਜੇਕਰ ਕੋਈ ਮੋਟਰਸਾਈਕਲ ਸਵਾਰ ਜਾਂ ਗੱਡੀ ਸਵਾਰ ਨੂੰ ਨਾ ਦਿਖੇ ਤਾਂ ਕਿੱਦਾਂ ਕਿੱਡਾ ਵੱਡਾ ਹਾਦਸਾ ਹੋ ਸਕਦਾ। ਤਾਂ ਤਸਵੀਰ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਅਵਾਰਾ ਪਸ਼ੂ ਰੋਡ ਤੇ ਨੇ, ਲਾਈਟਾਂ ਬੰਦ ਨੇ। ਪ੍ਰਸ਼ਾਸਨ ਜਿਹੜਾ ਖੁਦ ਹਾਦਸੇ ਨੂੰ ਬੁਲਾਵਾ ਦੇ ਰਿਹਾ ਕਿ ਕੋਈ ਵੱਡਾ ਹਾਦਸਾ ਹੋਵੇ ਫਿਰ ਇਹਨਾਂ ਲਾਈਟਾਂ ਦਾ ਪੱਕਾ ਪ੍ਰਬੰਧ, ਇਹਨਾਂ ਹਾਦਸਿਆਂ ਦਾ ਪੱਕਾ ਪ੍ਰਬੰਧ ਕਰੇ।